ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਕ੍ਰਿਸ਼ਨ ਸਾਰਿਆਂ ਨੂੰ। ਅਸੀਂ ਅੱਜ ਖੜੇ ਹਾਂ ਉਸ ਹੋਟਲ ਦੇ ਅੱਗੇ, ਇਹਦਾ ਨਾਮ ਹੈ ਇਨਸਾਈਡ ਹੋਟਲ। ਜਦੋਂ ਤੁਸੀਂ ਮੈਟਰੋ ਤੋਂ ਬਾਹਰ ਨਿਕਲਣਾ ਹੈ, ਸਾਹਮਣੇ ਮੈਟਰੋ ਹੈ ਪੈਰਲਲ ਦੀ। ਇਸ ਹੋਟਲ ਦੇ ਵਿੱਚ ਤੁਸੀਂ ਐਂਟਰੀ ਮਾਰਨੀ ਹੈ। ਆ ਜਾਓ ਮੇਰੇ ਪਿੱਛੇ ਤੁਸੀਂ। ਇਸ ਹੋਟਲ ਦੇ ਵਿੱਚ ਹੋਵੇਗਾ ਗੀਤਾ ਦਾ ਸਤਸੰਗ। ਚੌਦਾਂ ਅਗਸਤ ਸ਼ਾਮ ਨੂੰ ਛੇ ਵਜੇ ਸ਼ੁਰੂ ਹੋਵੇਗਾ ਤੇ ਰਾਤ ਨੂੰ ਨੌ ਸਾਢੇ ਨੌ ਵਜੇ ਤੱਕ ਇਸ ਸਤਸੰਗ ਦੀ ਸਮਾਪਤੀ ਹੋਵੇਗੀ। ਤੇ ਇਹ ਵਾਲਾ ਹੈ ਉਹ ਹੋਟਲ ਜਿੱਥੇ ਸਤਸੰਗ ਹੋਣਾ ਹੈ। ਤੇ ਆਓ ਤੁਹਾਨੂੰ ਦਿਖਾਈਏ ਤੁਹਾਨੂੰ ਐਂਟਰੀ ਕਿਸ ਤਰ੍ਹਾਂ ਕਰਨੀ ਹੈ। ਜਦੋਂ ਤੁਸੀਂ ਇਸ ਹੋਟਲ ਦੇ ਵਿੱਚ ਐਂਟਰੀ ਕਰ ਲਓਗੇ, ਤੁਸੀਂ ਸਿੱਧੇ ਐਂਟਰੀ ਕਰਨੀ ਹੈ ਤੇ ਐਂਟਰੀ ਕਰਕੇ ਇੱਥੇ ਸਿੱਧੇ ਜਿੱਥੇ ਅੱਗੇ ਜਾ ਕੇ ਪੌੜੀਆਂ ਹਨ, ਤੁਸੀਂ ਪੌੜੀਆਂ ਵੱਲ ਨੂੰ ਜਾਣਾ ਹੈ। ਤੇ ਇਹ ਵਾਲੀਆਂ ਪੌੜੀਆਂ ਉਹ ਹਨ ਜਿੱਥੇ ਪੌੜੀਆਂ ਉਤਰ ਕੇ ਆਪਾਂ ਥੱਲੇ ਜਾਣਾ ਹੈ। ਤੇ ਆਓ ਥੱਲੇ ਉਤਰਦੇ ਹਾਂ। ਤੇ ਪੌੜੀਆਂ ਉਤਰਦੇ ਹੀ ਥੱਲੇ ਸਾਹਮਣੇ ਤੁਹਾਨੂੰ ਦਰਵਾਜ਼ਾ ਦਿਖੇਗਾ ਤੇ ਜਿੱਥੇ ਲੱਗੀ ਹੋਈ ਇੱਕ ਲਾਈਟ ਲੱਗੀ ਹੋਈ ਹੈ। ਤੇ ਇਹ ਇਸ ਦਰਵਾਜ਼ੇ ਦੇ ਪਿੱਛੇ ਜਿਹੜਾ ਹਾਲ ਹੈ, ਤੁਸੀਂ ਜੋ ਕਿ ਵੀਡੀਓ ਦੇ ਵਿੱਚ ਦੇਖ ਦੇਖ ਰਹੇ ਹੋਵੋਗੇ ਕਿ ਇਸ ਹਾਲ ਦੇ ਵਿੱਚ ਹੀ ਮਹਾਰਾਜ ਜੀ ਦੁਆਰਾ ਸਤਸੰਗ ਕੀਤਾ ਜਾਵੇਗਾ। ਹਾਂਜੀ, ਇਹ ਉਹ ਹਾਲ ਹੈ ਜਿੱਥੇ ਗੀਤਾ ਦਾ ਸਤਸੰਗ ਹੋਵੇਗਾ ਤੇ ਇਹ ਵਾਲਾ ਸਤਸੰਗ ਸਵਾਮੀ ਸ਼੍ਰੀ gyananand ਜੀ ਦੁਆਰਾ ਕੀਤਾ ਜਾਵੇਗਾ। ਇੱਥੇ ਸਾਰੇ ਜਿੰਨੇ ਵੀ ਹੈ ਖੜੇ ਨੇ, ਇਹ ਸਾਰੇ ਇਹ ਸ਼੍ਰੀ ਕ੍ਰਿਸ਼ਨ ਜੀ ਦੇ ਭਗਤ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਕ੍ਰਿਸ਼ਨਾ ਸਾਰੇ ਭਰਾਵਾਂ ਨੂੰ, ਭੈਣਾਂ ਨੂੰ। ਜਿੱਦਾਂ ਕਿ ਆਪਾਂ ਨੂੰ ਪਤਾ ਹੀ ਆ ਕਿ ਬਾਰਸੀਲੋਨਾ ਵਿੱਚ ਪਹਿਲੀ ਵਾਰੀ ਫੈਸਟੀਵਲ ਹੋ ਰਿਹਾ ਆ, ਗੀਤਾ ਫੈਸਟੀਵਲ, ਤੇ ਅੱਜ ਇਹ ਉਹ ਹਾਲ ਵਾ ਜਿੱਥੇ ਅਸੀਂ ਸਾਰੇ ਇਕੱਠੇ ਹੋਏ ਆ। ਸੋ ਆਪ ਨੋਟ ਕਰ ਲਓ, ਪੈਰਲਲ ਮੈਟਰੋ ਦੇ ਬਿਲਕੁਲ ਕੋਲੇ ਹਾਲ ਪੈਂਦਾ ਆ। ਆਪ ਸਭ ਨੇ ਇੱਥੇ ਪਹੁੰਚਣ ਦੀ ਕੋਸ਼ਿਸ਼ ਕਰਨੀ ਆ। ਵੀਰ ਮੇਰੇ ਸਾਰੇ ਹੀ ਆਪਣਾ ਟਾਈਮ ਕੱਢ ਕੇ ਇੱਥੇ ਪਹੁੰਚੋ।
ਜੈ ਸ਼੍ਰੀ ਕ੍ਰਿਸ਼ਨਾ। ਜਿੱਦਾਂ ਕਿ ਤੁਸੀਂ ਜਾਣਦੇ ਹੋ, ਚੌਦਾਂ ਅਗਸਤ ਬਿਲਕੁਲ ਨਜ਼ਦੀਕ ਹੈ ਤੇ ਅਸੀਂ ਸਾਰੇ ਇੱਥੇ ਅੱਜ ਕਿਉਂ ਇਕੱਠੇ ਹੋਏ ਹਾਂ, ਤੁਹਾਨੂੰ ਇਹ ਦਿਖਾਉਣ ਲਈ ਕਿ ਇੱਥੇ ਹੀ ਉਹ ਸਤਸੰਗ ਜਿਹੜੇ ਸਾਡੇ swami gyananand ਜੀ ਨੇ ਉਹ ਆਉਣਗੇ। ਪਹਿਲੀ ਵਾਰ ਇਸ ਬਾਰਸੀਲੋਨਾ ਦੇ ਵਿੱਚ ਗੀਤਾ ਫੈਸਟੀਵਲ ਹੋਣ ਜਾ ਰਿਹਾ ਹੈ। ਤਾਂ ਮੈਨੂੰ ਲੱਗਦਾ ਕਿ ਇੱਕ ਦਿਨ ਸਕੂਨ ਦਾ ਤੁਹਾਨੂੰ ਸਾਰਿਆਂ ਨੂੰ ਹੁਣ ਕੱਢਣਾ ਹੀ ਪੈਣਾ ਹੈ। ਜਦੋਂ ਤੁਸੀਂ ਇੱਥੇ ਆਓਗੇ, ਇਹ ਗਾਰੰਟੀ ਮੈਂ ਦਿੰਦੀ ਹਾਂ ਕਿ ਜਦੋਂ ਤੁਸੀਂ ਉਹ ਸ਼ਬਦ ਸੁਣੋਗੇ, ਉਹ ਗੱਲਾਂ ਸੁਣੋਗੇ, ਉਹ ਗੀਤਾ ਦੇ ਸਾਰ ਸੁਣੋਗੇ, ਤੁਹਾਨੂੰ ਬਹੁਤ ਕੁਝ ਹਾਸਿਲ ਹੋਣ ਵਾਲਾ ਹੈ। ਇਸ ਕਰਕੇ ਤੁਸੀਂ ਸਾਰੇ ਇੱਥੇ ਜ਼ਰੂਰ ਆਇਓ। ਪੈਰਲਲ ਦੇ ਬਿਲਕੁਲ ਕੋਲ ਇਹ ਹਾਲ ਹੈ। ਅਸੀਂ ਤੁਹਾਨੂੰ ਸਾਰੇ ਡਿਟੇਲਸ, ਡਾਇਰੈਕਸ਼ਨ ਸਭ ਦੱਸ ਦਾਂਗੇ। ਤੁਸੀਂ ਸਿਰਫ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ।
ਜੈ ਸ਼੍ਰੀ ਕ੍ਰਿਸ਼ਨ, ਜੈ ਸ਼੍ਰੀ ਕ੍ਰਿਸ਼ਨ।
ਜੈ ਸ਼੍ਰੀ ਕ੍ਰਿਸ਼ਨ।
ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਅਸੀਂ ਹੋ- ਉਸ ਹਾਲ ਦੇ ਵਿੱਚ ਖੜੇ ਹਾਂ ਜਿੱਥੇ ਗੀਤਾ ਦਾ ਸਤਸੰਗ ਹੋਵੇਗਾ। ਇਹ ਸਤਸੰਗ shri gyananand ji maharaj ਜੀ ਦੁਆਰਾ ਕੀਤਾ ਜਾਵੇਗਾ। ਇਹ ਸਤਸੰਗ ਚੌਦਾਂ ਅਗਸਤ ਨੂੰ ਸ਼ਾਮ ਨੂੰ ਛੇ ਵਜੇ ਸ਼ੁਰੂ ਹੋਵੇਗਾ ਤੇ ਰਾਤ ਨੂੰ ਨੌ ਵਜੇ ਤੱਕ ਚੱਲੇਗਾ। ਤੇ ਅਸੀਂ ਆਪਣੇ ਵੱਲੋਂ, ਬਾਕੀ ਜਿੰਨੇ ਵੀ ਇੱਥੇ ਸੇਵਕ ਖੜੇ ਨੇ, ਇਹਨਾਂ ਵੱਲੋਂ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ, ਤੁਹਾਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਹੁੰਮ ਹੁਮਾ ਕੇ ਇਸ ਸਤਸੰਗ ਵਿੱਚ ਆਓ, gyananand ji maharaj ਜੀ ਦਾ ਆਸ਼ੀਰਵਾਦ ਪਾਓ।
ਫੈਸਟੀਵਲ ਪਹਿਲੀ ਵਾਰ ਕਰਾਇਆ ਜਾ ਰਿਹਾ
ਤੇ ਫ੍ਰੀ ਆਫ ਕੋਸਟ ਹੈ। ਅਸੀਂ ਚਾਹੁੰਦੇ ਹਾਂ ਕਿ ਸਾਰੀ ਫੈਮਲੀਆਂ ਆਉਣ ਤੇ ਸਾਰੇ ਆਪਣਾ ਇਸ ਦਾ ਮਹਾਰਾਜ ਜੀ ਦਾ ਆਸ਼ੀਰਵਾਦ ਲੈਣ ਔਰ ਸਤਸੰਗ ਦਾ ਆਨੰਦ ਉਠਾਏ।
ਜੈ ਸ਼੍ਰੀ ਕ੍ਰਿਸ਼ਨਾ। ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਅਸੀਂ ਸਾਰੇ ਤੁਹਾਨੂੰ ਬੇਨਤੀ ਕਰ ਰਹੇ ਹਾਂ ਕਿ ਤੁਸੀਂ ਇਸ ਫੈਸਟੀਵਲ ਤੇ, ਗੀਤਾ ਫੈਸਟੀਵਲ ਤੇ ਜ਼ਰੂਰ ਆਓ। ਆਪਣੇ ਬੱਚਿਆਂ ਨੂੰ, ਆਪਣੀ ਫੈਮਿਲੀ ਨੂੰ, ਸਭ ਨੂੰ ਲੈ ਕੇ ਆਓ। ਅਸੀਂ ਤੁਹਾਡਾ ਇੰਤਜ਼ਾਰ ਕਰ ਰਹੇ ਹਾਂ ਹੋਟਲ ਅਪੋਲੋ ਦੇ ਵਿੱਚ। ਜੈ ਸ਼੍ਰੀ ਕ੍ਰਿਸ਼ਨਾ।